ਸਤਿਗੁਰ ਕਬੀਰ ਸਾਹਿਬ ਜੀ ਦੇ 627ਵੇਂ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਸਤਿਗੁਰ ਕਬੀਰ ਮੁੱਖ ਮੰਦਰ, ਭਾਰਗੋ ਨਗਰ, ਜਲੰਧਰ ਤੋਂ ਸਜਾਈ ਗਈ। ਇਹ ਸ਼ੋਭਾ ਯਾਤਰਾ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸਤਿਗੁਰ ਕਬੀਰ ਨਾਮ ਸੇਵਾ ਸੰਗਤਾਂ ਸ਼ਾਮਿਲ ਹੋਈਆਂ ਅਤੇ ਸੰਗਤਾਂ ਲਈ ਸਾਰੇ ਰਾਹ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਤੇ ਲੰਗਰ ਲਗਾਏ ਗਏ ਸਨ। ਇਸ ਸ਼ੋਭਾ ਯਾਤਰਾ ਵਿੱਚ ਅਨੇਕਾਂ ਰਾਜਨੀਤਿਕ, ਸਮਾਜਿਕ ਨੇਤਾਵਾਂ ਵੱਲੋਂ ਹਾਜ਼ਰੀ ਲਗਵਾਈ ਗਈ, ਜਿਨ੍ਹਾਂ ਵਿੱਚ ਕੈਬਨਿਟ ਮੰਤਰੀ ਸ਼੍ਰੀ ਮੋਹਿੰਦਰ ਭਗਤ, ਸਾਬਕਾ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ, ਸਾਬਕਾ ਐਮਐਲਏ ਸ਼ੀਤਲ ਅਨੁਰਾਗ, ਗਊ ਸੇਵਾ ਦੇ ਦਲ ਦੇ ਚੇਅਰਮੈਨ ਕੀਮਤੀ ਭਗਤ, ਸਾਬਕਾ deputy mayor advocate Bachan Lal, councillor Pawan Kumar, councillor Rajkumar Raju, councillor ਅਤੇ ਬੱਬਲ।
ਸਾਹਿਬ ਜੀ ਦੇ 627ਵੇਂ ਪ੍ਰਗਟ ਦਿਵਸ ਦੇ ਸਬੰਧ ਵਿੱਚ ਜੋ ਸ਼ੋਭਾ ਯਾਤਰਾ ਦਾ ਸ਼ੁਭ ਆਰੰਭ ਹੈ, ਉਸ ਦੇ ਅਨੁਸਾਰ ਅੱਜ ਜੋ ਝੰਡਾ ਰਸਮ ਹੈ, ਸਾਡੇ ਮਹੰਤ ਪੰਜਾਬ ਦੇ ਆਚਾਰੀਆ ਮਹੰਤ ਸ਼੍ਰੀ ਜਗਦੀਸ਼ ਦਾਸ ਜੀ, ਉਹਨਾਂ ਵੱਲੋਂ ਝੰਡੇ ਰਸਮ ਜਿਹੜੀ ਕੀਤੀ ਗਈ ਹੈ ਔਰ ਸਾਰੇ ਸਮੂਹ ਕਬੀਰਪੰਥੀ ਸਮਾਜ ਜਿਹੜਾ ਇੱਥੇ ਇਕੱਠਾ ਹੋਇਆ ਹੈ ਔਰ ਅੱਜ ਸਾਰਿਆਂ ਨੇ ਮਿਲ ਕੇ ਹੁਣ ਸ਼ੋਭਾ ਯਾਤਰਾ ਦੀ ਜਿਹੜੀ ਅਗਵਾਈ ਹੈ ਸਾਡੇ ਮਹੰਤ ਜੀ ਦੀ, ਉਹਨਾਂ ਦੇ ਅਗਵਾਈ ਹੇਠ ਜਿਹੜੀ ਸ਼ੋਭਾ ਯਾਤਰਾ ਉਹ ਨਿਕਲ ਰਹੀ ਹੈ, ਜਿਸ ਦੇ ਵਿੱਚ ਸਾਰੀਆਂ ਉੱਘੀਆਂ ਸ਼ਖਸੀਅਤਾਂ ਪਹੁੰਚੀਆਂ ਨੇ, ਰਾਜਨੀਤਿਕ, ਧਾਰਮਿਕ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਸਾਰੇ ਅਸੀਂ ਇਕੱਠੇ ਹੋ ਕੇ ਇਸ ਸ਼ੋਭਾ ਯਾਤਰਾ ਦਾ ਸ਼ੁਭ ਆਰੰਭ ਕਰਨ ਜਾ ਰਹੇ ਹਾਂ। ਸੋ ਅੱਜ ਦੇ ਇਸ ਦਿਹਾੜੇ ਤੇ ਸਾਰੀ ਹੀ ਸਮੂਹ ਸੰਗਤ ਨੂੰ ਧੰਨ ਕਬੀਰ, ਜੈ ਕਬੀਰ ਤੇ ਲੱਖ ਲੱਖ ਵਧਾਈਆਂ। ਧੰਨ ਕਬੀਰ, ਜੈ ਕਬੀਰ।
ਇਹ ਸਤਿਗੁਰੂ ਕਬੀਰ ਮਹਾਰਾਜ ਕੀ
ਜੈ।
ਅੱਜ 627ਵੇਂ ਪ੍ਰਗਟ ਉਤਸਵ ਦੇ ਉੱਪਰ ਸਤਿਗੁਰੂ ਕਬੀਰ ਸਾਹਿਬ ਜੀ ਦਾ ਜੋ ਦਿਹਾੜਾ ਮਨਾਇਆ ਜਾ ਰਿਹਾ ਹੈ, ਜਲੰਧਰ ਸ਼ਹਿਰ ਵਿੱਚ ਸਤਿਗੁਰੂ ਕਬੀਰ ਮੁੱਖ ਮੰਦਰ ਦੇ ਵਿੱਚ ਬਹੁਤ ਭਾਰੀ ਸੰਗਤਾਂ ਨੂੰ ਲੈ ਕੇ ਅੱਜ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੋ ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਉਸ ਦੇ ਨਾਲ ਹੀ ਅੱਜ ਸਾਡੇ ਹਲਕੇ ਦੇ ਕੌਂਸਲਰ ਮੇਰੇ ਵੀਰ ਸੁਦੇਸ਼ ਭਗਤ ਜੀ, ਉਹਦੇ ਨਾਲ ਐਡਵੋਕੇਟ ਸੁੰਦਰ ਮੋਹਨ ਜੀ, ਔਰ ਜਿੰਨੇ ਵੀ ਸਾਥੀ ਅੱਜ ਅਸੀਂ ਆਏ ਹਾਂ ਇੱਥੇ, ਬਹੁਤ ਸਾਰੇ ਕੌਂਸਲਰ ਔਰ ਸਾਬਕਾ ਮੈਂਬਰ ਪਾਰਲੀਮੈਂਟ ਸ਼੍ਰੀ ਰਿੰਕੂ ਜੀ ਵੀ ਆਏ ਸਨ। ਸਾਰੀਆਂ ਸੰਗਤਾਂ ਨੇ ਅੱਜ ਹੁੰਮ ਹੁਮਾ ਕੇ ਜੋ ਗੁਰੂ ਮਹਾਰਾਜ ਦੇ ਚਰਨਾਂ 'ਚ ਸੀਸ ਝੁਕਾਇਆ ਹੈ, ਨਤਮਸਤਕ ਹੋਏ ਹਾਂ। ਸੋ ਮੈਂ ਸਾਰਿਆਂ ਨੂੰ, ਜਿੱਥੇ ਜਿੱਥੇ ਵੀ ਦੁਨੀਆ ਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਜੀ ਦੇ ਪੈਰੋਕਾਰ ਰਹਿੰਦੇ ਨੇ, ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਮੁਬਾਰਕਬਾਦ ਦਿੰਦਾ ਹਾਂ। ਜੈ ਕਬੀਰ, ਧੰਨ ਕਬੀਰ, ਜੈ ਕਬੀਰ, ਧੰਨ ਕਬੀਰ। ਬਹੁਤ ਬਹੁਤ ਧੰਨਵਾਦ।
ਰਜਿੰਦਰ ਜੀ
ਜੈ ਕਬੀਰ, ਧੰਨ ਕਬੀਰ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਜੋ ਅੱਜ ਨਿਕਲ ਰਹੀ ਆ ਸਤਿਗੁਰੂ ਕਬੀਰ ਮੰਦਿਰ ਭਾਰਗੋ ਕੈਂਪ ਦੇ ਵਿੱਚੋਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਹੋਈ ਸੰਗਤਾਂ ਨੂੰ ਆਪਣੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਔਰ ਸ਼੍ਰੀ ਗੁਰੂ ਰਵਿਦਾਸ ਸੰਘਰਸ਼ ਕਮੇਟੀ ਵੱਲੋਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਮੈਂ ਦੇਖ ਰਿਹਾ ਕਿ ਤੁਸੀਂ ਵੀ ਦਿਖਾਓਗੇ ਕਿ ਠਾਠਾਂ ਮਾਰਦਾ ਹੋਇਆ ਇਕੱਠ ਔਰ ਇੰਨੀ ਸੰਗਤ ਔਰ ਇੰਨੇ ਪਿਆਰ ਸਤਿਕਾਰ ਨਾਲ ਜੋ ਕਬੀਰ ਸਾਹਿਬ ਜੀ ਦੀਆਂ ਬਾਣੀ ਨੂੰ ਯਾਦ ਕਰਦੇ ਹੋਏ ਅੱਜ ਸ਼ਹਿਰ 'ਚ ਸ਼ੋਭਾ ਯਾਤਰਾ ਕੱਢ ਰਹੀ ਹੈ। ਔਰ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਫਿਰ ਤੋਂ ਦੁਬਾਰਾ ਸੰਗਤਾਂ ਨੂੰ ਔਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਲੱਖ ਲੱਖ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ, ਧੰਨ ਕਬੀਰ, ਜੈ ਕਬੀਰ।